ਮੈਨੂੰ ਕਿੰਨੇ ਰੁਪਈਏ ਦੇ ਹਿਸਾਬ ਨਾਲ ਟਰਾਲਾ, ਫੁੱਟਾਂ ਦੇ ਹਿਸਾਬ ਨਾਲ, ਕੀ ਹਿਸਾਬ ਨਾਲ ਟਰਾਲਾ ਦੇਵੋਗੇ?
ਕਿਲੋਆਂ ਦੇ ਹਿਸਾਬ ਨਾਲ ਜੀ, ਤੁਲ ਕੇ
ਤੁਲ ਕੇ ਕੀ ਭਾਅ ਨਾਲ ਦੇਵੋਗੇ?
ਅਠਾਨਵੇਂ ਰੁਪਏ ਕਿਲੋ ਵੀਰ ਜੀ।
ਇਹ ਮੈਂ ਅਠਾਨਵੇਂ ਰੁਪਏ ਕਿਲੋ ਯਾਰ, ਕਿਲੋ 'ਚ ਹੋਰ ਆ ਗੱਲ ਗੁਰਪ੍ਰੀਤ ਪੁੱਛਦੇ।
ਤੇ
ਉਰੇ ਆ ਪੁੱਤ, ਉਰੇ ਆ, ਉਰੇ ਆ। ਇੱਥੇ ਟਰਾਲੀਆਂ ਬਣਾਉਂਦੇ ਆ ਪੋਪੋ ਵਾਲੇ, ਆਹੀ ਆ ਕੀ ਆ ਪੋਪੋ ਵਾਲੇ?
ਹਾਂਜੀ ਹਾਂਜੀ, ਆਹੀ ਹੈ ਜੀ।
ਹੈਂ, ਆਹੀ ਆ।
ਹਾਂਜੀ।
ਵਧੀਆ ਬਣਾਉਂਦੇ ਆ ਟਰਾਲੀਆਂ?
ਹਾਂ ਜੀ, ਐਨ ਪੂਰੇ ਵਧੀਆ, ਐਨ ਪੂਰੇ।
ਵਧੀਆ ਬਣਾਉਂਦੇ ਆ। ਕਿ ਕੀ ਲੱਗਦਾ ਤੇਰਾ ਚਾਚਾ ਲੱਗਦਾ ਤਾਂ ਤਾਇਆ ਲੱਗਦਾ ਟਰਾਲੀਆਂ ਬਣਾਉਣ ਵਾਲਾ?
ਚਲੋ ਚਾਚਾ ਨਾਲ
ਚਾਚਾ ਲੱਗਦਾ। ਅੱਛਾ, ਇਹ ਤਾਂ ਬਈ ਇਹ ਇਹ ਤਾਂ ਇਹ ਤਾਂ ਪ੍ਰੀਤ ਵਧੀਆ ਕਹੂਗਾ ਹੀ, ਇਹ ਤਾਂ ਘਰ ਦੇ ਆ।
ਇਹਦਾ ਲੱਗਦਾ ਤਾਂ ਪਾਪਾ ਨੇ ਹੈਗੇ ਤਾਂ ਪਾਪਾ ਨੇ।
ਪਰ ਮੰਨ ਲਓ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਭਵਾਨੀਗੜ੍ਹ ਕੋਲੇ ਨਾ ਪਿੰਡ ਆਇਆ। ਇਹ ਪਿੰਡ ਦੇ ਵਿੱਚ ਨਾ ਬੰਦੇ ਟਰਾਲੀਆਂ ਬਣਾਉਂਦਾ ਮੁੰਡਾ, ਮੈਂ ਇਹ ਨਹੀਂ ਕਹਿੰਦਾ ਵੀ ਬਹੁਤ ਮਸ਼ਹੂਰ ਆ, ਪਰ ਜਿਹੜੇ ਹਿਸਾਬ ਦਾ ਕੰਮ ਕਰਦਾ ਨਾ, ਬਹੁਤ ਮਸ਼ਹੂਰ ਹੋਣ ਵਾਲਾ ਇਹ ਬੰਦਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮਾਰਕੀਟ ਦੇ ਵਿੱਚ ਗਾਹ ਪਾਉਣ ਵਾਲਾ ਬੰਦਾ ਹੈ। ਇਹ ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਗੁਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਗੁਰਪ੍ਰੀਤ ਬਾਈ, ਖੇਤਾਂ 'ਚ ਬੈਠੇ ਆ, ਆਪਦੇ ਘਰੇ ਹੀ ਬੈਠੇ ਆ, ਹੈਨਾ?
ਆਪਦੇ ਘਰੇ ਬਿਲਕੁਲ ਜੀ ਬਾਈ ਜੀ, ਬਿਲਕੁਲ।
ਆਪਦੇ ਘਰੇ ਬੈਠੇ ਆ। ਜਿਵੇਂ ਮੈਨੂੰ ਬੈਕਗ੍ਰਾਉਂਡ ਤੋਂ ਤੁਸੀਂ ਮਿਸਤਰੀ ਬੰਦੇ ਨਹੀਂ ਲੱਗਦੇ,
ਨਹੀਂ ਨਹੀਂ ਬਾਈ, ਜੱਟ ਜ਼ਿਮੀਂਦਾਰ ਬੰਦੇ ਆ, ਬਿਲਕੁਲ ਸਹੀ ਗੱਲ।
ਹਨਾ? ਐਵੇਂ ਕਿਵੇਂ ਆ ਗਏ ਮਿਸਤਰੀ ਲਾਈਨ 'ਚ, ਕਿਵੇਂ ਆ ਗਏ ਫਿਰ? ਟਰਾਲੀਆਂ ਹੀ ਕਿਉਂ ਬਣਾਉਣ ਲੱਗੇ?
ਇਹ ਵੀਰ ਜੀ ਮੈਂ ਜਦੋਂ ਪਹਿਲਾਂ ਕੰਬਾਈਨਾਂ ਦਾ ਕੰਮ ਕਰਦਾ ਸੀ, ਜਿਵੇਂ ਜਿਵੇਂ ਫਿਰ ਅਸੀਂ ਆਏ ਜ਼ਿਆਦਾਤਰ।
ਅੱਛਾ, ਟੈਕਨੀਕਲ ਲਾਈਨ ਦੇ ਬੰਦੇ ਹੈਗੇ ਆ ਤੁਸੀਂ।
ਹਾਂਜੀ ਹਾਂ, ਪਹਿਲਾਂ ਕੰਬਾਈਨਾਂ ਦਾ ਕੰਮ ਕਰਦੇ ਸੀ ਅਸੀਂ ਜੀ, ਤੇ ਫਿਰ ਹੌਲੀ ਹੌਲੀ ਟਰਾਲੀਆਂ ਵੱਲ ਆ ਗਏ ਜੀ, ਤੇ ਇਹ ਜ਼ਿਮੀਂਦਾਰ ਦੀ ਡਿਮਾਂਡ ਵੀ ਲੱਗੀ, ਤੇ ਫਿਰ ਸਾਨੂੰ ਇਹਦੇ ਵਿੱਚ ਚਲੋ ਚੰਗੇ ਲੋਕ ਮਿਲਦੇ ਨੇ ਜਦੋਂ ਆਉਂਦਾ ਕਸਟਮਰ, ਤੇ ਬਾਕੀ ਕੰਮ ਕਰ।
ਹਾਂ ਹਾਂ ਹੂੰ ਹਾਂ। ਇਹਨੂੰ ਬਾਈ ਨੂੰ ਬੰਦ ਰੋਕ ਦੇਗਾ ਬਾਈ, ਇਹਨੂੰ ਬਾਈ ਬਣ ਕੇ ਰੋਕ ਦੇ, ਰੋਕ ਦੇ ਇਹਨੂੰ, ਰੋਕ ਦੇ ਬਸ।
ਹਾਂਜੀ, ਰੁਕ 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 ਰੁਕ, ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ, ਬਾਅਦ ਚ ਕਰ ਲਾਂਗੇ।
ਹਾਂਜੀ,
ਬਸ ਇੰਨਾ ਰੰਗ ਹੋਣ ਵਾਲੇ ਰਹਿੰਦਾ ਮਾੜਾ ਮੋਟਾ।
ਬਸ ਬਸ ਨਿਬੜ ਗਿਆ।
ਬਾਈ ਮੈਨੂੰ ਤੁਸੀਂ ਅੱਛਾ ਉਸ ਤੋਂ ਬਾਅਦ ਕਮਾਈਨਾਂ ਤੋਂ ਇੱਧਰ ਟਰਾਲੇ ਬਣਾਉਣ ਆ ਗਏ, ਟਰਾਲੇ ਬਣਾਉਣ ਲੱਗ ਗਏ।
ਹਾਂ, ਟਰਾਲੇ ਬਣਾਉਣ ਲੱਗੇ ਸੀ।
ਸਭ ਤੋਂ ਪਹਿਲਾਂ ਤਾਂ ਮੈਨੂੰ ਯਾਰ ਟਰਾਲੇ ਦਾ ਤੇਰੇ ਦਾ ਰੰਗ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਲੱਗਿਆ, ਸਭ ਤੋਂ ਜ਼ਿਆਦਾ ਸੋਹਣਾ ਰੰਗ ਪ੍ਰੀਤ, ਹਨਾ?
ਧੰਨਵਾਦ।
ਨੈਕਸਟ ਲੈਵਲ ਚੀਜ਼ ਹੈ ਨਾ। ਹੁਣ ਮੈਨੂੰ ਇਹ ਦੱਸ ਵੀ ਮੈਂ ਮੰਨ ਲਾ ਮੈਂ ਆਇਆ ਟਰਾਲਾ ਬਣਾਉਣ, ਮੈਨੂੰ ਕਿੰਨੇ ਰੁਪਈਏ ਦੇ ਹਿਸਾਬ ਨਾਲ ਟਰਾਲਾ, ਫੁੱਟਾਂ ਦੇ ਹਿਸਾਬ ਨਾਲ, ਕੀ ਹਿਸਾਬ ਨਾਲ ਟਰਾਲਾ ਦੇਵੋਗੇ?
ਕਿਲੋਆਂ ਦੇ ਹਿਸਾਬ ਨਾਲ ਜੀ, ਤੁਲ ਕੇ
ਤੁਲ ਕੇ ਕੀ ਭਾਅ ਨਾਲ ਦੇਵੋਗੇ?
ਅਠਾਨਵੇਂ ਰੁਪਏ ਕਿੱਲੋ ਵੀਰ ਜੀ।
ਇਹ ਮੈਂ ਅਠਾਨਵੇਂ ਰੁਪਏ ਕਿੱਲੋ ਯਾਰ, ਕਿੱਲੋ 'ਚ ਹੋਰ ਆ ਗੱਲ ਗੁਰਪ੍ਰੀਤ।
ਤੇ
ਮੰਨ ਕੇ ਚੱਲ ਯਾਰ, ਜਦੋਂ ਕਿੱਲੋਆਂ ਦੀ ਗੱਲ ਕਰਦੇ ਲੋਕਾਂ ਨੂੰ ਐ ਲੱਗਦਾ ਕਿ ਯਾਰ ਵੀ ਇਹਨਾਂ ਨੇ ਪਤਾ ਨਹੀਂ ਕੀ ਪਾ ਦੇਣਾ ਵੀ ਕਿਵੇਂ। ਹੁਣ ਮੈਨੂੰ ਕੀ ਪਤਾ ਲੱਗੂ ਵੀ ਹਿੱਸਾ ਮੈਂ ਆਪਦੀ ਮਰਜ਼ੀ ਨਾਲ ਲਵਾਉਂਗਾ ਕਿ ਤੁਸੀਂ ਆਪਦੀ ਮਰਜ਼ੀ ਨਾਲ ਲਾਉਂਗੇ?
ਇਹ ਵੀਰ ਜੀ ਕਸਟਮਰ ਦੀ ਡਿਮਾਂਡ ਤੇ ਆ, ਜਿਵੇਂ ਕਿ ਕੁਝ ਬੰਦੇ ਪੰਜ ਇੰਚੀ ਲਵਾਉਂਦੇ ਆ, ਕੁਝ ਬੰਦੇ ਛੇ ਇੰਚੀ ਲਵਾਉਂਦੇ ਆ, ਜਾਂ ਮਤਲਬ ਕਿ ਟ੍ਰੇਨ ਦਾ ਲਵਾਉਂਦੇ ਨੇ। ਆਪਾਂ ਅਠਾਨਵੇਂ ਰੁਪਏ ਰੇਲ ਦਾ ਓਰੀਜਨਲ ਹਿੱਸਾ ਲਾ ਕੇ ਦਿੰਦੇ ਆ ਉਹਦੇ ਵਿੱਚ। ਤੇ ਜੇ
ਅੱਛਾ, ਰੇਲ ਦਾ ਹਿੱਸਾ ਵੀ ਲਾਉਣਾ ਤਾਂ ਅਠਾਨਵੇਂ ਚ ਹੀ ਪਊਗਾ।
ਅਠਾਨਵੇਂ ਚ ਓਰੀਜਨਲ, ਜਿਹਦੀ ਗਾਰੰਟੀ। ਇਹ ਨਹੀਂ ਹੈਗਾ ਕਿ ਮਤਲਬ ਕਿ ਲੋਕਾਂ ਦੇ ਵਿੱਚ ਕਰ ਦਿੰਦੇ ਨੇ ਛਿੱਲ ਕੇ ਜੇ ਲਾਤਾ, ਉਹ ਕੰਮ ਨਹੀਂ ਹੈਗਾ ਆਪਣਾ।
ਅੱਛਾ,
ਤੇ Tata ਦਾ ਮਾਲ ਹੋਊਗਾ ਟੋਟਲੀ।
ਤੇ ਜਿਹੜੇ ਜਿਹੜੇ ਥੱਲੇ ਜੈਕ ਲੱਗੇ ਆ, ਇਹ ਵੀ ਅਠਾਨਵੇਂ ਦੇ ਵਿੱਚ ਹੀ ਆ?
ਹਾਂਜੀ, ਸਾਰਾ ਕੁਝ ਅਠਾਨਵੇਂ ਚ ਤੁਲ ਕੇ ਵੀਰੇ।
ਇਹ ਵੀ ਜੈਕ ਵੀ ਮੈਨੂੰ ਤੁਲ ਕੇ ਮਿਲੂਗਾ?
ਕੱਲੇ ਟਾਇਰ ਬਾਹਰ ਆ, ਟਾਇਰ ਕਸਟਮਰ ਨੇ ਖੁਦ ਲੈ ਕੇ ਆਉਣੇ ਆ।
ਹਾਂ, ਉਹ ਟਾਇਰਾਂ ਦਾ ਫਿਰ, ਹਾਂ ਵੀ ਟਾਇਰ ਟਾਇਰਾਂ ਦਾ ਫਿਰ ਹਿਸਾਬ ਕਿਤਾਬ ਨਹੀਂ, ਟਾਇਰ ਮਹਿੰਗਾ ਸਸਤੇ ਦਾ ਵੇਰੀਏਸ਼ਨ ਬਾਹਲਾ ਟਾਇਰ 'ਚ।
ਹਾਂਜੀ ਹਾਂ, ਉਹ ਹਾਂ, ਜੋ ਅਗਲਾ ਨਵੇਂ ਪਾਵੇ ਪੁਰਾਣੇ ਪਾਵੇ, ਅਗਲੇ ਕਸਟਮਰ ਦੇ ਹੋ ਜਾਂਦੇ ਬਾਈ ਜੀ।
ਠੀਕ ਆ, ਟਾਇਰ ਬਾਹਰ ਆ। ਇੱਕ ਗੱਲ ਮੈਨੂੰ ਹੋਰ ਦੱਸੋ ਵੀ ਫਿਰ ਹੁਣ ਚਾਦਰ ਚੂਦਰ ਦਾ ਵੀ ਕੀ, ਲੋਹੇ ਦਾ ਕੀ ਹਿਸਾਬ ਕਿਤਾਬ, ਵੀ ਲੋਹਾ ਇਹਨੂੰ ਕਿਹੜਾ ਲੱਗ ਗਿਆ?
ਇਹਨੂੰ ਸੇਲ ਦਾ ਅਸੀਂ ਕਹਿੰਦੇ ਬਣਦੀ ਦੇਖੇ ਟਰਾਲੀ ਕਸਟਮਰ ਦੀ ਜਦੋਂ ਸਾਈ ਹੋ ਗਈ।
ਬਣਦੀ ਬਣਦੀ ਦਿਖਾਉਣ, ਬਣਦੀ ਦਿਖਾਉਣ ਵੀ ਬਣਦੀ ਦੇ ਮਤਲਬ ਇੰਨਾ ਕੁ ਤਾਂ ਮੈਨੂੰ ਪਤਾ ਲੱਗਿਆ ਵੀ ਜਿਹਨੇ ਇੱਕ ਬਣਾ ਲਗਾ ਉਹਨੇ ਚਾਰ ਵੀ ਬਣਾ ਲਈਆਂ ਤੁਹਾਡੇ ਤੋਂ।
ਹਾਂਜੀ ਬਣਦੀ। ਹਾਂਜੀ, ਇਹ ਹੈ, ਬਿਲਕੁਲ ਰਿਪੀਟ ਹੈ, ਕਸਟਮਰ ਸਾਰਾ ਰਿਪੀਟ ਆਉਂਦਾ ਜੀ, ਚਾਹੇ ਉਹਦੇ ਰਿਸ਼ਤੇਦਾਰ ਨੂੰ ਲੈ ਕੇ ਆਵੇ ਜਾਂ ਕੁਛ।
ਹਾਂ ਵੀ ਕਸਟਮਰ। ਹੂੰ, ਸਾਡੇ ਏਰੀਆ 'ਚ ਕਾਫੀ ਆ ਤੁਹਾਡੇ ਗਾਹਕ, ਬੱਧਨੀ 'ਚ, ਕੌਂਕਿਆਂ 'ਚ।
ਹਾਂਜੀ ਹਾਂਜੀ ਹਾਂ, ਕਾਫੀ ਕਾਫੀ ਜੀ। ਕੌਂਕਿਆਂ ਜੀ, ਬੱਧਨੀ ਤੇ ਇੱਕ ਆਪਣਾ ਦੁਸਾਂਝਾ, ਉਧਰ ਕਾਫੀ ਟਰਾਲੇ ਗਏ ਜੀ।
ਹਾਂ, ਆ ਆ ਆ ਜਿਵੇਂ ਆਹ ਗਾਡਰ ਹੈ, ਇਹਦਾ ਥੱਲੇ ਵਾਲਾ ਬੇਸ ਬਣੀ ਜਾਂਦਾ।
ਹਾਂਜੀ, ਇਹ ਬੇਸ ਆ ਜੀ, ਇਹ ਸੇਲ ਦਾ, ਟਾਟਾ ਸੇਲ ਦਾ।
ਅੱਛਾ, ਇਹ ਟਾਟਾ ਸੇਲ ਦਾ।
ਹਾਂਜੀ ਹਾਂ,
ਇਹ ਕੋਈ ਵੀ ਬੰਦੇ ਦਾ ਜਿਹਦਾ ਟਰਾਲਾ ਬਣਦਾ ਉਹ ਕੱਲੀ ਕੱਲੀ ਚੀਜ਼ ਚੈੱਕ ਕਰ ਲੇ।
ਬਿਲਕੁਲ ਬਿਲਕੁਲ ਵੀ। ਅੱਜ ਤੱਕ ਸੱਤ ਸਾਲ ਹੋ ਗਏ ਵੀਰ ਜੀ, ਆਪਾਂ ਨੇ ਕਦੇ ਮੇਨ ਗੇਟ ਨੂੰ ਦਰਵਾਜ਼ਾ ਹੀ ਨਹੀਂ ਲਾਇਆ ਫੈਕਟਰੀ ਦੇ ਨੂੰ, ਵੀ ਉਹ ਜਿੰਦਾ ਜਿਹਾ ਲਾ ਕੇ ਕੰਮ ਹੀ ਨਹੀਂ ਕੀਤਾ, ਵੀ ਆਓ ਤੇ ਜਦੋਂ ਮਰਜ਼ੀ ਦੇਖੋ ਤੁਸੀਂ।
ਜਿਹੜੀ ਜਿਹੜੀ ਆਹ ਚਾਦਰ ਆ ਇਹ ਇਹ
ਇਹਦੇ ਮੋਹਰ ਲੱਗੀ ਹੋਈ ਹੈ ਜੀ ਟਾਟਾ ਦੀ। ਪਹਿਲਾਂ ਤਾਂ ਤੁਸੀਂ ਇਹ ਦੇਖੋ ਸੇਲ ਦੀਆਂ ਐਂਗਲਾਂ ਗੀਆਂ, ਇਹ ਚੈੱਕ ਕਰੇ ਬੰਦਾ।
ਹਾਂ
ਇਹਦੇ ਉੱਤੇ ਸਟੰਪਿੰਗ ਹੈ ਵੀਰ ਜੀ, ਫੁੱਟ ਤੇ ਬਾਈ ਫੁੱਟ ਤੇ।
ਥੱਲੀ ਚਾਦਰ ਤੇ ਨਹੀਂ, ਜਿਹੜੀ ਆਪਾਂ ਫਰਸ਼ ਵਰਤਦੇ ਆ ਉਹ ਉਹ ਟਾਟਾ ਸੇਲ ਦੀ ਵਰਤ ਰਹੇ ਆ, ਕੋਈ ਲਹੀ ਵੀ ਚਾਦਰ Tata Tata steel ਦੀ, ਟਾਟਾ ਸਟੀਲ ਦੀ ਆ ਉਹ।
ਹਾਂ, ਇਹ ਫਰਸ਼ ਦੇ ਉੱਪਰ ਉਹ ਟਾਟਾ, ਹਾਂ, Tata steel, Tata steel, Tata steel. ਹਾਂਜੀ ਹਾਂ,
ਮਤਲਬ ਜਿਵੇਂ ਆਪਾਂ ਲੋਕ ਕਹਿੰਦੇ ਜਹਾਜ਼ ਚੋਂ ਲਈ ਹੈ ਜਾਂ ਕੋਈ, ਉਹ ਨਹੀਂ ਵਰਤ।
ਉਹ ਨਹੀਂ, ਉਹ ਨਹੀਂ, ਓਰੀਜਨਲ ਟਾਟਾ ਸਟੀਲ ਦੀ।
ਜੇ ਆਪਾਂ ਉਹ ਵਰਤਦੇ ਆ ਤਾਂ ਉਹ ਉਦੋਂ ਸਸਤਾ ਪਊਗਾ
ਉਹ ਸਸਤਾ ਆ ਜਾਂਦਾ ਜੀ ਇਸ ਤੋਂ, ਉਹ ਰੁਪਈਆ ਦੋ ਰੁਪਏ ਕਿਲੋ ਨੀਚੇ ਆ ਜਾਂਦਾ।
ਬਈ। ਅੱਛਾ, ਉਹ ਇਦੋਂ ਹੇਠਾਂ ਆ ਜਾਊਗਾ।
ਹਾਂਜੀ ਹਾਂ,
ਠੀਕ ਆ। ਜਿਵੇਂ ਅਠਾਨਵੇਂ ਰੁਪਈਏ ਤੋਂ ਘੱਟ ਜੇ ਕੋਈ ਬੰਦੇ ਨੇ ਮਾਲ ਹਲਕਾ ਲਵਾਉਣਾ ਹੋਊਗਾ ਤਾਂ ਅਠਾਨਵੇਂ ਤੋਂ ਥੱਲੇ ਆ ਜਾਊ।
ਉਹ ਵੀ ਜੀ ਫਿਰ ਦੇਸੀ ਮਾਲ ਜਿਵੇਂ ਐਮ ਸੀ ਚ ਆ ਗਏ ਆਪਾਂ ਲੋਕਲ ਮਾਲ ਚ, ਉਹ ਫਿਰ ਮਤਲਬ ਕਿ ਤਕਰੀਬਨ ਨੱਬੇ ਰੁਪਏ ਕਿਲੋ ਦੇ ਹਿਸਾਬ ਨਾਲ ਆ ਜਾਂਦਾ।
ਪਰ ਤੁਹਾਡਾ ਮਾਲ ਆ ਜਿਹੜਾ ਉਹ ਪੂਰਾ ਵਧੀਆ ਲੱਗਾ ਹੋਊ।
ਪੂਰਾ ਵਧੀਆ ਲੱਗਿਆ ਉਹ।
ਜੇ ਉਹ ਥੱਲੜੀਆਂ ਗਾਡਰੀਆਂ ਦੀ ਗੱਲ ਕਰ ਲਈਏ,
ਹਾਂਜੀ, ਉਹ ਸਾਰੀਆਂ ਮਤਲਬ ਕਿ ਟਾਟਾ ਸਟੀਲ ਦੀਆਂ, ਜਿਵੇਂ ਆਪਾਂ ਇਹਦੇ ਨੀਚੇ ਆਉਂਦੇ ਹਾਂ ਜੀ, ਟਰਾਲਾ ਬਣਿਆ ਖੜਾ, ਤੁਸੀਂ ਇਹਦੇ ਨੀਚੇ ਨਿਗਾਹ ਮਾਰੋ ਜੀ, ਇਹਦੇ ਉੱਤੇ ਤੁਹਾਨੂੰ ਸਟੈਂਪਿੰਗ ਮਿਲੂਗੀ ਸਾਰੇ ਸੇਲ ਦੀ।
ਹਾਂ, ਇਹ ਕਿੰਨੇ ਕੁਆਂਟਲ ਦਾ ਹੋ ਜਾਂਦਾ? ਮਤਲਬ ਟਰਾਲਾ ਇੱਕ ਨਾਰਮਲ ਬਾਰਾਂ ਫੁੱਟੀ ਟਰਾਲੀ ਕਿੰਨੇ ਕਿੰਨੇ ਕੁਆਂਟਲ ਦੀ ਹੋ ਜੂਗੀ ਸਣੇ ਬੈੱਡ?
ਬਾਰਾਂ ਦਾ ਵੀਰ ਜੀ ਤੁਸੀਂ ਚੌਦਾਂ ਦਾ ਆਪਾਂ ਦੱਸ ਸਕਦਾ ਮੈਂ ਤੁਹਾਨੂੰ ਜ਼ਿਆਦਾਤਰ ਪ੍ਰੋਪਰ ਚੌਦਾਂ ਵੀਰ ਜੀ, ਜੇ ਓਰੀਜਨਲ ਆਪਾਂ ਟਾਟਾ ਚ ਲੈਂਦੇ ਆ, ਉਹ ਅਠਾਈ ਕੁਇੰਟਲ ਤੋਂ ਨੀਚੇ ਨਹੀਂ ਆਉਂਦਾ
ਚੌਦਾਂ ਚੌਦਾਂ ਦਾ। ਹਾਂ ਹੂੰ ਮਤਲਬ ਟਰਾਲਾ।
ਟਰਾਲਾ, ਕੱਲਾ ਟਰਾਲਾ ਵਿਦ ਹਿੱਸਾ ਲੱਗ ਕੇ।
ਠੀਕ ਆ। ਜੇ ਮੰਨ ਲਓ ਮੈਂ ਕਹਿੰਦਾ ਵੀ ਮੈਨੂੰ ਓਨਾ ਹੀ ਚਾਹੀਦਾ ਵੀ ਮੇਰਾ ਚਾਰ ਕੁਆਂਟਲ ਲੋਹਾ ਘੱਟ ਕਰ ਦਿਓ, ਉਵੇਂ ਹੋ ਜਾਂਦਾ?
ਟਾਟਾ 'ਚ ਨਹੀਂ ਹੁੰਦਾ ਵੀਰੇ, ਉਹ ਕਪੜਾ ਫਿਰ।
ਟਾਟਾ 'ਚ ਨਹੀਂ ਹੋਣਾ। ਅੱਛਾ,
ਹਾਂ, ਵੱਧ ਤੋਂ ਵੱਧ ਤੁਸੀਂ ਕੁਇੰਟਲ ਡੇਢ ਕੁਇੰਟਲ ਵੇਰੀਏਸ਼ਨ ਕਰ ਸਕਦੇ ਹੋ ਉਹਦੇ ਵਿੱਚ, ਚਾਰ ਕੁਇੰਟਲ ਵਾਲਾ ਤਾਂ ਬਹੁਤ ਵੱਡਾ ਹੈ।
ਉਹ ਵੀ ਕੋਈ ਐਂਗਲਾਂ ਉਂਗਲਾਂ ਮਾੜੀਆਂ ਮੋਟੀਆਂ ਹਿਲਾ ਕੇ, ਕੋਈ ਮਾੜੇ ਮੋਟੇ ਸਾਈਡਾਂ ਵਾਲੇ ਪੈਪ ਪੂਪ ਹਲਕੇ ਪਾ ਕੇ, ਇਹੋ ਜਿਹੀਆਂ ਚੀਜ਼ਾਂ ਹਲਕੀਆਂ ਪਾ ਕੇ ਕੋਈ ਥੋੜਾ ਬਹੁਤਾ ਕਰ ਸਕਦੇ ਆ, ਬਾਹਲਾ ਨਹੀਂ ਹੁੰਦਾ।
ਹਾਂਜੀ ਹਾਂ ਹਾਂਜੀ ਹਾਂ ਹਾਂ, ਬਸ ਇਹ ਵੀ ਮਤਲਬ ਕਿ ਵੀ ਇਹ ਫਿਰ ਟਾਟਾ ਤੋਂ ਆਪਾਂ I S I ਤੋਂ ਪਿੱਛੇ ਹਟ ਜਾਂਦੇ ਹਾਂ, ਪਿੱਛੇ ਆਉਣਾ ਪਊ, ਪਿੱਛੇ ਨੂੰ ਆਉਣਾ ਪਊ, ਫਿਰ ਉੱਥੇ ਅਸੀਂ ਮਤਲਬ ਕਿ ਚੀਜ਼ ਨੂੰ ਪਿੱਛੇ ਹਟਾ ਸਕਦੇ ਹਾਂ, ਅਦਰਵਾਈਜ਼ ਤਾਂ ਕੋਈ ਚਾਂਸ ਹੀ ਨਹੀਂ ਹੈਗਾ।
ਹੂੰ, ਪਿੱਛੇ ਹਟਣਾ ਪਊਗਾ, I S I ਤੋਂ ਪਿੱਛੇ ਆਉਣਾ ਪਊਗਾ।
ਹਾਂ, ਐਵੇਂ ਊਂ ਨਹੀਂ ਫਰਕ ਪੈਂਦਾ ਪ੍ਰੀਤ, ਊਂ ਫਿਰ ਉੱਥੇ ਹੀ ਜਾਊਗਾ।
ਨਾ ਜੀ,
ਹੁਣ ਲਾਉਣ ਵਾਲੇ ਯਾਰ ਜੋੜ ਕੈਲਕੂਲੇਟਰ ਚੱਕੀ ਬੈਠੇ ਹੋਣਗੇ, ਉਹਨਾਂ ਨੇ ਮਾਰ ਲਿਆ ਕੈਲਕੂਲੇਸ਼ਨ ਵੀ ਕਿੰਨੇ ਚ ਟਰਾਲਾ ਪੈਂਦਾ ਹਨਾ, ਵੀ ਤਕਰੀਬਨ।
ਬਿਲਕੁਲ ਬਿਲਕੁਲ।
ਮਤਲਬ ਇੱਥੇ ਰੇਟ ਦੀ ਗੱਲ ਤਾਂ ਮੇਰੇ ਹਿਸਾਬ ਨਾਲ ਆ ਕੇ ਫਿਰ ਤੁਹਾਡੀ ਟਰਾਲੇ ਦੀ ਲੰਬਾਈ ਚੜਾਈ ਤੇ ਮੁੱਕਦੀ ਆ, ਵੀ ਉਹੀ ਵਧਣਾ ਘਟਣਾ, ਵੀ ਜੇ ਚੌਦਾਂ ਫੁੱਟ ਆਏ ਕਿ ਸੋਲਾਂ ਫੁੱਟ ਆਏ ਜਾਂ ਅਠਾਰਾਂ ਫੁੱਟ ਆਏ ਜਾਂ ਬਾਰਾਂ ਫੁੱਟ ਆਏ, ਤਾਂ ਉਸ ਹਿਸਾਬ ਨਾਲ ਹੀ ਰੇਟ ਦਾ ਫਰਕ ਪੈਣਾ।
ਹਾਂਜੀ ਹਾਂਜੀ ਹਾਂ, ਬਿਲਕੁਲ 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 ਵੀਰੇ, ਬਿਲਕੁਲ। ਕੋਈ ਵੀ ਵੀਰੇ ਜਿਵੇਂ ਅਸੈਸਰੀ ਪਾਰਟਸ ਆ ਗਏ ਨਾ, ਕਿਸੇ ਦਾ ਕੋਈ ਐਕਸਟਰਾ ਪੈਸਾ ਨਹੀਂ।
ਹੂੰ
ਬਾਅਦ ਚੋਂ ਵਿੱਚ ਬੰਦੇ ਕਹਿੰਦੇ ਨੇ ਕਿ ਜਾਲੀ ਦੇ ਅਸੀਂ ਅਲੱਗ ਲਵਾਂਗੇ, ਜਿਵੇਂ ਜਾਲੀ ਲੱਗੀ ਆ ਨਾ ਜੀ, ਜਿਵੇਂ ਇਹ ਡਿਜ਼ਾਈਨਿੰਗ ਆ ਗਈ ਵੀ ਇਹਦੇ ਅਲੱਗ ਲਵਾਂਗੇ, ਲੇਜ਼ਰ ਕੱਟ ਬੈੱਡ ਦੇ ਅਲੱਗ ਲਵਾਂਗੇ, ਉਹ ਨਹੀਂ, ਮਤਲਬ ਬਿਲਕੁਲ ਕੋਈ ਐਕਸਟਰਾ ਪੈਸਾ ਨਹੀਂ ਹੈਗਾ।
ਹੂੰ ਹਾਂ, ਤੱਤਾ ਸੀ ਹੱਥ ਲੱਗ ਗਿਆ। ਹਾਂ, ਆ ਜਿਹੜਾ ਦੇਸੀ ਫਰਿੱਜ ਫਰੁੱਜ ਲਾਤੀ ਹੈ,
ਹਾਂ, ਇਹ ਵਿੱਚ ਹੀ ਆ ਵੀਰ ਜੀ ਸਾਰਾ ਕੁਝ।
ਇਹ ਦੇਸੀ ਫਰਿੱਜ ਫਿਰ ਗਲਤ ਕੰਮ ਵਾਲੀ ਲਾਈ ਵੀ ਹੈ ਇਹ।
ਨਹੀਂ, ਇਹ ਯੂਜ਼ ਤਾਂ ਬੰਦੇ ਦੀ ਥਿੰਕ ਨਹੀਂ ਕਰਨੀ ਹੈ ਜੀ। ਇਹ 'ਚ ਪਾਣੀ ਵੀ ਰੱਖਿਆ ਜਾ ਸਕਦਾ, ਇਹ 'ਚ ਪਾਣੀ ਪਾਉਣ ਵਾਲੀ ਵੀ ਰੱਖੀ ਜਾ ਸਕਦੀ,
ਇਹ ਵਾਇਆ ਗਲਤ ਆ ਨਾ ਸਮਾਨ,
ਦੋਨੇ ਹੀ ਰੱਖਦੇ ਸੀ ਨੇ ਵੀ ਪਾਣੀ ਹੁਣ ਫਰਿੱਜ 'ਚੋਂ ਵੀ ਲਿਆ ਸਕਦਾ ਭਾਈ, ਠੇਕੇ ਤੋਂ ਵੀ ਲਿਆ ਸਕਦਾ।
ਆਹ ਸਮਾਨ ਗਲਤ ਪਾਇਆ ਵਾ ਨਾ, ਮੈਂ ਤਾਂ ਫਿਰ ਉਸ ਹਿਸਾਬ ਨਾਲ ਚੱਲਦਾ ਸੀਗਾ। ਠੀਕ ਆ, ਬਾਅਦ ਦੇ ਵਿੱਚ ਤੁਸੀਂ ਐਂ ਤਿਆਰ ਤਿਉਰ ਕਰਕੇ ਆਹ ਆਹ ਚੀਜ਼ਾਂ ਸਾਰੀਆਂ ਲਾ ਕੇ ਰੂਹ ਨਾਲ ਸਟਿੱਕ ਸਟਿਕਿੰਗ ਸਟੁਕਿੰਗ ਕਰਕੇ।
ਇਹ ਸਾਰਾ ਕੁਝ ਰੂ ਨਾ ਬਿਲਕੁਲ। ਹਾਂਜੀ, ਤੁਸੀਂ ਰੰਗ ਦੀ ਸਫਾਈ ਦੇਖੋ ਜੀ ਤੇ ਰੰਗ ਦੀ ਕੁਆਲਿਟੀ ਦੇਖੋ, ਤੁਹਾਡੇ ਸਾਹਮਣੇ ਸਟਿੱਕਰ ਸਟੁੱਕਰ ਸਭ ਕੁਝ ਲਾ ਕੇ।
ਹਾਂ, ਤੇ ਮੈਨੂੰ ਐਂ ਦੱਸੋ ਗੱਲ ਵੀ ਜਿਵੇਂ ਮੰਨ ਕੇ ਚਲੋ ਮੈਂ ਆਪਦੇ ਹਿਸਾਬ ਨਾਲ ਡਿਜ਼ਾਈਨ ਕਰਾਉਣਾ ਚਾਹੁੰਦਾ, ਮਾੜਾ ਮੋਟਾ ਕੋਈ ਵੇਰੀਏਸ਼ਨ ਸਾਈਡ ਤੇ ਕਰਨੀ ਚਾਹੁੰਦਾ, ਉਹ ਉਹ ਉਹਦੀ ਉਹਦੇ ਲਈ ਪੈਸੇ ਅਲੱਗ ਤੋਂ ਵੱਧ ਜਾਣਗੇ ਜਾਂ
ਬਿਲਕੁਲ ਨਹੀਂ, ਅਲੱਗ ਤੋਂ ਨਹੀਂ, ਜੋ ਕਸਟਮਰ ਦੀ ਅਸੀਂ ਵੇਟ ਕਰਦੇ ਹਾਂ ਜੀ, ਕਿਉਂਕਿ ਸਾਨੂੰ ਕੁਝ ਸਿੱਖਣ ਨੂੰ ਹੋਰ ਮਿਲਦਾ ਵੀ ਸਾਨੂੰ ਕੁਝ ਨਾ ਕੁਝ ਹੋਰ ਸਿਖਾ ਕੇ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਵੀ ਜੇ ਮੰਨ ਕੇ ਚਲੋ ਮੈਂ ਸਾਈਡ ਦੀ ਡਿਜ਼ਾਈਨਿੰਗ ਨੂੰ ਬਦਲਣਾ ਚਾਹੁੰਦਾ ਜਾਂ ਕੋਈ ਹੋਰ ਆ ਵੀ
ਹਾਂਜੀ, ਸਾਨੂੰ ਜੇ ਤੁਸੀਂ ਸਾਨੂੰ ਕੋਈ ਨਵਾਂ ਡਿਜ਼ਾਈਨ ਦੋਗੇ, ਅਸੀਂ ਜ਼ਰੂਰ ਉਹਦੇ ਉੱਤੇ ਵਿਚਾਰ ਕਰਾਂਗੇ।
ਹੂੰ ਹੁਣ ਹੁਣ ਆਹ ਦੇਖ ਲਓ, ਮੈਂ ਆ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਹੋਵੇ ਨਾ, ਉਹਨੂੰ ਉਹ ਚੀਜ਼ ਦਾ ਭੇਤ ਹੁੰਦਾ।
ਦੇਖੋ
ਪ੍ਰੀਤ ਦਾ ਕੰਮ ਆ ਘਰੇ, ਉਹਨੇ ਟਰਾਲੀ ਧੋਣੀ ਹੁੰਦੀ ਆ, ਤਾਂ ਪ੍ਰੀਤ ਨੇ ਆ ਕੇ ਪਤਾ ਤੁਹਾਡੀ ਟਰਾਲੀ ਦੇ ਵਿੱਚ ਕੀ ਚੈੱਕ ਕੀਤਾ?
ਓਕੇ
ਮੈਨੂੰ ਕਹਿੰਦਾ ਯਾਰ ਆਹ ਟਰਾਲੀ ਧੋਣੀ ਬਹੁਤ ਸੌਖੀ ਆ। ਮੈਂ ਕਿਹਾ ਯਾਰ ਇਹਦਾ ਕੀ ਧੋਣ ਦਾ ਹਿਸਾਬ? ਕਹਿੰਦਾ ਯਾਰ ਇਹਦੇ ਆਪਣੇ ਵਾਲੀ ਦੇ ਸਰਗੇ ਇੱਥੇ ਲੱਗਿਆ, ਕਹਿੰਦਾ ਇੱਥੇ ਕੱਪੜਾ ਨਹੀਂ ਫਸਦਾ, ਤੇ ਇਹਦੇ ਕਹਿੰਦਾ ਥੱਲੇ ਥੱਲੇ ਲੱਗੇ ਹੋਏ ਆ, ਕਹਿੰਦਾ ਯਾਰ ਇੱਥੋਂ ਇਹ ਸਾਫ਼ ਵਧੀਆ ਹੋ ਜੂ।
ਠੀਕ ਹੈ।
ਫਿਰ ਇੱਕ ਚੀਜ਼ ਮੈਨੂੰ ਹੋਰ ਦੱਸੀ ਇਹਨੇ ਯਾਰ ਜਿਹੜੀ ਮੈਨੂੰ ਮੈਨੂੰ ਬਹੁਤ ਵਧੀਆ ਲੱਗੀ।
ਹਾਂਜੀ
ਸਾਡੇ ਇੱਥੇ ਮਤਲਬ ਨਾ ਕੀ ਹੁੰਦਾ ਕਿ ਜਿਹੜੀ ਬਾਡੀ ਆ ਉਹਦੇ ਅੰਦਰ ਚਾਦਰ ਚਾਦਰ ਅੰਦਰ ਲੱਗਣੀ ਹੁੰਦੀ ਆ, ਤਾਂ ਉਹ ਕੀ ਹੁੰਦਾ ਕਿ ਜਦੋਂ ਵੈਲਡਿੰਗ ਕਰਦੇ ਆ ਆਪਾਂ ਤਾਂ ਉਹ ਵੈਲਡਿੰਗ ਦੀ ਲੇਅਰ ਐ ਨਹੀਂ ਬਣਦੀ।
ਹਾਂਜੀ ਠੀਕ ਹੈ।
ਜਿਵੇਂ ਹੁਣ ਤਾਂ ਇੱਥੇ ਪਾਣੀ ਪਊਗਾ, ਇਹਨੇ ਐਂ ਥੱਲੇ ਡਿੱਗੀ ਜਾਣਾ
ਹਾਂਜੀ, ਇਹ ਜਰ ਪੈਂਟ ਦੀ ਹੁੰਦੀ ਹੈ, ਇਹ ਬਾਹਰ ਨਿਕਲ ਜਾਂਦਾ ਪਾਣੀ ਬਾਈ, ਵਿੱਚ ਨਹੀਂ ਜਾਂਦਾ ਇਹਦੇ ਚਾਦਰ ਦੇ।
ਹਨਾ। ਤੇ ਉਹ ਕੀ ਆ ਕਿ ਜਿਹੜੀਆਂ ਪਹਿਲੀਆਂ ਪੁਰਾਣੀਆਂ ਟਰਾਲੀਆਂ ਦੇ ਡਿਜ਼ਾਈਨ ਆ ਨਾ ਉਹ ਆਏ ਆ, ਤਾਂ ਉਹਨਾਂ ਦੇ ਸੰਨ ਦੇ ਵਿੱਚ ਗੋਹਾ ਪਾਣੀ ਮਤਲਬ ਤੁਸੀਂ ਕਿਸੇ ਵੀ ਹਿਸਾਬ ਨਾਲ ਚਾਹ ਕੇ ਕੱਢ ਹੀ ਨਹੀਂ ਸਕਦੇ।
ਹਾਂਜੀ, ਪਾਣੀ ਬਿਲਕੁਲ। ਹਾਂਜੀ ਬਿਲਕੁਲ, ਤਾਂ ਹੀ ਇਸੇ ਕਰਕੇ ਲਾਇਆ ਜੀ ਇਹ ਚੀਜ਼ ਨਾਲ ਮੰਨ ਲਓ ਉਹਦੇ ਵਿੱਚ ਪਾਣੀ ਨਹੀਂ ਵੜਦਾ ਚਾਦਰ 'ਚ।
ਹੂੰ ਹਾਂ ਵੀ ਮਤਲਬ ਜਿਹੜੀਆਂ ਆਹ ਚੀਜ਼ਾਂ ਆ ਗਈਆਂ, ਜਾਂ ਜਿਹੜੀ ਹੁਣ ਬਿਲਡਿੰਗ ਵੀ ਤੁਹਾਡੀ ਆ ਗਈ ਹੈ ਨਾ, ਜਿਹੜੀ ਪਹਿਲਾਂ ਵਾਲੀ ਬਿਲਡਿੰਗ ਹੁੰਦੀ ਸੀ ਉਹ ਬਿਲਡਿੰਗ ਨਾਲੋਂ ਬਿਲਡਿੰਗ ਦਾ ਹੀ ਬੜਾ ਫਰਕ ਆ ਯਾਰ।
ਬਿਲਕੁਲ। ਬਾਕੀ ਵੀਰ ਜੀ ਬੰਦਿਆਂ ਦੇ ਐਕਸਪੀਰੀਅੰਸ ਤੇ ਤੇ ਹੱਥ ਦੀ ਸਫਾਈ ਦਾ ਬਹੁਤ ਫਰਕ ਰਹਿੰਦਾ ਹੈ।
ਹਾਂ ਵੀ ਹੁਣ ਉਹ ਜਿਹੜੀ ਕੀ ਕਹਿਣ ਲੱਗੇ, ਉਹ ਕਿਹੜੀ ਬਿਲਡਿੰਗ ਤੁਸੀਂ ਕਰਨ ਲੱਗ ਗਏ ਹਾਂ
ਜਿਵੇਂ ਮਿਗ ਵੈਲਡਿੰਗ ਆ ਗਈ ਜੀ, ਪਰ ਅਸੀਂ ਅੱਠ ਨੰਬਰ ਰਾਡ ਕੁਆਲਿਟੀ ਬੌਂਡ ਦਾ ਯੂਜ਼ ਕਰਕੇ ਕਰਦੇ ਹਾਂ, ਵੀ ਐਵੇਂ ਨਹੀਂ ਹੈਗਾ ਵੀ ਆਪਾਂ ਝੂਠ ਵਾਲਾ ਕੰਮ ਨਹੀਂ ਰੱਖਦੇ ਬਾਈ ਜੀ।
ਹੂੰ ਹੂੰ ਹੂੰ
ਜੋ ਰੱਖਿਆ ਬਸ ਅੱਠ ਨੰਬਰ ਰਾਡ ਨਾਲ ਹੀ ਆਪਾਂ ਕੁਆਲਿਟੀ ਬੌਂਡ ਦਾ ਰਾਡ ਯੂਜ਼ ਕਰਕੇ ਬਣਾਉਂਦੇ ਆ।
ਹਾਂ, ਆਹ ਦੇਖ ਹੁਣ ਇਹ ਇਹਦੇ ਦੇਖ ਕੇ ਕਿੰਨੀ ਜੋੜਾਂ ਤੇ ਕਿੰਨੀ ਸਫਾਈ ਹੈ, ਰੰਗ ਰੁੰਗ ਸਾਰਾ ਕੁਝ ਬਾਈ ਵਿੱਚ ਹੀ ਆ।
ਬਿਲਕੁਲ ਵਿੱਚ ਵਿੱਚ ਹਾਂ, ਨਟ ਨੁਟ ਸਟੀਲੀ ਲਾ ਕੇ ਸਭ ਕੁਝ ਵਿੱਚ ਹੈ ਜੀ। ਮਤਲਬ ਉਹ ਤਾਂ ਕੰਨ ਪੱਟੀ ਨਹੀਂ ਹੈਗਾ ਆਪਾਂ ਸਾਈਡ ਵਾਲਾ, ਬਾਅਦ ਚੋਂ ਆਪਾਂ ਕਹਿੰਦੀ ਮੈਨੂੰ ਘੁੰਮ ਕੇ ਆਏ ਫੜਾਂਗੇ।
ਤੇ ਜਿਹੜਾ ਜਿਹੜਾ ਮੈਨੂੰ ਇੱਕ ਗੱਲ ਐਂ ਦੱਸ ਸਕਦੇ ਵੀ ਜਿਵੇਂ ਕੋਈ ਬੰਦਾ ਡਾਲੇ ਦਾ ਡਿਜ਼ਾਈਨ ਕਿਵੇਂ ਚਾਹੁੰਦਾ, ਕੋਈ ਬੰਦਾ ਡਾਲੇ ਦਾ ਡਿਜ਼ਾਈਨ ਕਿਵੇਂ ਚਾਹੁੰਦਾ, ਕੋਈ ਚਾਹੁੰਦਾ ਮੇਰਾ ਦੋਵਾਂ ਵਾਰ ਖੁੱਲਦਾ ਹੋਵੇ, ਕੋਈ ਕਹਿੰਦਾ ਇੱਕ, ਕੋਈ ਕਹਿੰਦਾ ਤਾਂ ਨੂੰ ਖੁੱਲਦਾ ਹੋਵੇ, ਕੋਈ ਕਹਿੰਦਾ ਥੱਲੇ ਨੂੰ ਖੁੱਲਦਾ ਹੋਵੇ, ਤਾਂ ਉਹ ਉਹ ਉਹਦੇ ਚ ਤੁਲ ਕੇ ਕੋਈ ਰੇਟ 'ਚ ਫਰਕ ਨਹੀਂ?
ਹਾਂਜੀ ਹਾਂਜੀ, ਉਹ ਕਸਟਮਰ ਦੀ ਡਿਮਾਂਡ ਤੇ ਕਰਦੇ ਆ ਬਾਈ ਜੀ। ਉਹ ਤੁਲ ਕੇ ਹੀ ਹੈ ਵੀਰ ਜੀ, ਕੋਈ ਵੇਰੀਏਸ਼ਨ ਨਹੀਂ ਹੈਗਾ ਉਹਦੇ ਵਿੱਚ, ਸਿਰਫ ਆਪਣੇ ਇਕੱਲੇ ਟਾਇਰ ਨੇ, ਬਾਕੀ ਸਭ ਕੁਝ ਇੱਕੋ ਹੀ ਹੈ ਜੀ। ਮਤਲਬ ਕਿ ਚਾਹੇ ਤੁਸੀਂ ਇਹਦੇ ਵਿੱਚੋਂ ਮੇਰੇ ਤੋਂ ਨਾ ਲਗਵਾਓ ਸਮਾਨ, ਮੈਂ ਫਿਰ ਵੀ ਅਠਾਨਵੇਂ ਦੀ ਖੜਾ।
ਹੂੰ ਹੂੰ ਠੀਕ ਆ।
ਜਿਵੇਂ ਹੁਣ ਤੁਸੀਂ ਕਹੋ ਵੀ ਮੈਨੂੰ ਆਹ ਚੀਜ਼ ਨਟ ਦੂਜੇ ਚਾਹੀਦੇ ਨੇ, ਇੱਕੋ ਹੀ ਰੇਟ ਆ ਕਿ ਮੰਨ ਕੇ ਬੰਦੇ ਨੂੰ ਇਹ ਨਾ ਲੱਗੇ ਵੀ ਆਪਾਂ ਇੱਕ ਵਾਰ ਸਾਈ ਕਰ ਲਈ ਉਹਦੇ ਵਿੱਚ ਹੁਣ ਚੇਂਜ ਹੋ ਗਿਆ ਕੁਝ
ਹੂੰ ਹਾਂ, ਵੀ ਮੁੜ ਕੇ ਇਹ ਐਵੇਂ ਫੋਨ ਤੇ ਕਹੀ ਜਾਂਦਾ, ਅੱਛਾ ਬਾਈ ਫਿਰ ਤੂੰ ਜਿਸੇ ਆਹ ਕਰਾਉਣਾ ਇਹਦੇ ਨਾਲ ਮਜ਼ਬੂਤੀ ਵੱਧ ਜੂਗੀ, ਇਹਦੇ ਨਾਲ ਇੰਨੇ ਕੁ ਪੈਸੇ ਵੱਧ ਜਾਣਗੇ, ਮਤਲਬ ਉਹ ਗੱਲ ਨਹੀਂ ਹੈਗੀ।
ਨਾ, ਉਹ ਚੀਜ਼ ਨਹੀਂ ਹੈਗੀ ਆਪਣੀ, ਉਹ ਤਾਂ ਹੈ ਹੀ ਨਹੀਂ ਆਪਣੀ।
ਮਤਲਬ ਬਹੁਤ ਵਾਰੀ ਐਵੇਂ ਹੁੰਦਾ ਕਿ ਬੰਦਾ ਇੱਕ ਵਾਰੀ ਰੇਟ ਕਰਦਾ, ਉਸ ਤੋਂ ਬਾਅਦ ਉਹਨੂੰ ਫੋਨ ਕਰਨੇ ਸਟਾਰਟ ਕਰ ਦਿੰਦਾ, ਵੀਰ ਜੀ ਆਪਾਂ ਐਂ ਕਰੀਏ ਆ ਫਲਾਨੀ ਚੀਜ਼ ਆਪਾਂ ਥੱਲੇ ਐਂ ਲਾ ਦਈਏ ਤਾਂ ਇਹ ਐਂ ਨਹੀਂ ਹੋਊਗਾ, ਮੁੜ ਕੇ ਉਵੇਂ ਕਰ ਕਰ ਰੇਟ ਵਧਾਈ ਜਾਂਦਾ।
ਇਹ ਤਾਂ ਮੈਂ ਤੁਹਾਡੇ ਮਾ ਤੁਹਾਡੇ ਜਰੀਏ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਵੀ ਜਿਹੜਾ ਵੀ ਕਸਟਮਰ ਇੱਕ ਵਾਰ ਆਉਂਦਾ ਨਾ, ਜਦੋਂ ਪਰਚੀ ਬਣਾ ਲਈ ਆਪਾਂ ਨੇ, ਤੁਸੀਂ ਕੋਸ਼ਿਸ਼ ਰੱਖੋ ਵੀ ਜਦੋਂ ਆਪਾਂ ਚੀਜ਼ ਬਣਾਉਣੀ ਹੋ ਦੋ ਤਿੰਨ ਦਿਨ ਵਾਚ ਕਰੋ।
ਹਾਂ ਹੂੰ ਹੂੰ ਹੂੰ
ਪਰਚੀ ਇੱਕ ਵਾਰ ਜਦੋਂ ਬਣਾ ਲਈ ਨਾ, ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਵੀ ਜਿਹੜਾ ਮਿਸਤਰੀ ਭਾਈਚਾਰਾ ਜਿਵੇਂ ਵੀ ਆਪਾਂ ਉਹਨੂੰ ਦੁਬਾਰਾ ਕਹਿੰਦੇ ਵੀ ਇਹਨੂੰ ਐਂ ਕਰ ਲਓ ਨਾ, ਉਹਨੂੰ ਫਿਰ ਥੋੜ੍ਹੀ ਜਿਹੀ ਤਕਲੀਫ ਹੋ ਜਾਂਦੀ ਹੈ, ਕਿਉਂਕਿ ਇੱਕ ਵਾਰ ਜਦੋਂ ਚੀਜ਼ ਬਣਦੀ ਹੈ ਨਾ, ਉਸ ਤੋਂ ਬਾਅਦ ਉਹ ਦਾਗ ਹੀ ਪੈਂਦਾ, ਫਲਵੈਰੀ ਵਾਲੀ ਕੰਮ ਹੋ ਜਾਂਦਾ ਫਿਰ ਟਰਾਲੀ ਨੂੰ ਵੀ ਵੜ ਕੇ ਉਹ ਰੰਗ ਦੇ ਉਹ ਦਾਗ ਰਹਿੰਦਾ ਹੀ ਰਹਿੰਦਾ ਉਹਨੂੰ।
ਹੂੰ ਹੂੰ ਉਹ ਯਾਰ ਮੈਥੋਂ ਨਹੀਂ ਹੁੰਦਾ ਉਵੇਂ ਤਾਂ। ਜੇ ਹੁਣ ਕਈ ਕੋਈ ਬੰਦਾ, ਮੈਂ ਵੀਡੀਓ ਪਾਤੀ, ਵੀਡੀਓ ਅਪਲੋਡ ਕਰਤੀ, ਕੋਈ ਬੰਦਾ ਮੈਨੂੰ ਫੋਨ ਕਰਕੇ ਮੁੜ ਕੇ ਕਹੀ ਜਾਵੇ ਬਾਈ ਐਂ ਕਰਕੇ ਯਾਰ ਜੇ ਕਿਤੇ ਤੂੰ ਯਾਰ ਸਾਡੇ ਤਾਏ ਦਾ ਨੰਬਰ ਵੀ ਵਿੱਚ ਪਾ ਦੇਂਦਾ ਗੱਲ ਬਣ ਜੇ, ਪਰ ਆਪਦੇ ਆਪ ਨੂੰ ਐਂ ਜਿਹਾ ਲੱਗਦਾ ਯਾਰ ਵੀ ਹੁਣ ਇਹ ਡਿਲੀਟ ਕਰਨੀ ਪਊ, ਫਿਰ ਵਿੱਚ ਪਾਉਣਾ ਪਊ, ਫਿਰ ਅਪਲੋਡ ਕਰਨੀ ਪਊ, ਬਈ ਵੀਹ ਅੱਬ ਹੋ ਜਾਣਗੇ।
ਬਸ ਉਹੀ ਚੀਜ਼, ਹਾਂ ਇਹੀ ਚੀਜ਼ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਆਪਾਂ ਕੋਈ ਵੀ ਚੀਜ਼ ਲੈਣੀ ਹੈ ਨਾ, ਉਹਦੇ ਦੋ ਕੁ ਦਿਨ ਤਿੰਨ ਦਿਨ ਪਹਿਲਾਂ ਜ਼ਿਆਦਾ ਫੋਕਸ ਕਰ ਲਓ, ਬਣਾ ਲਓ, ਫਿਰ ਤੁਸੀਂ ਆ ਕੇ ਲਿਖਾ ਦਿਓ।
ਹਾਂ, ਆਪਦੇ ਦਿਮਾਗ 'ਚ ਟਰਾਲੀ ਬਣਾ ਲਓ।
ਫਿਰ ਜਦੋਂ ਟਰਾਲੀ ਬਣਦੀ ਅਸੀਂ ਕਾਲ ਕਰਦੇ ਹਾਂ ਸਪੈਸ਼ਲ ਵੀ ਤੁਹਾਡਾ ਟਰਾਲਾ ਸ਼ੁਰੂ ਕਰਦੇ ਹਾਂ, ਉਦੋਂ ਤੁਸੀਂ ਬਲਕਿ ਜੋ ਵੀ ਹੈਗਾ ਤੁਹਾਡੇ ਮਨ ਦੇ ਵਿੱਚ ਫਿਰ ਦੱਸ ਦਿਓ।
ਹੂੰ
ਫਿਰ ਅਸੀਂ ਇੱਕ ਵਾਰ ਬੁਲਾਉਂਦੇ ਹਾਂ ਰੰਗ ਤੋਂ ਪਹਿਲਾਂ ਵੀ ਕਸਟਮਰ ਨੂੰ ਕਹਿੰਦੇ ਵੀ ਆ ਕੇ ਚੈੱਕ ਕਰ ਲਓ ਵੀ ਤੁਹਾਡਾ ਮਾਲ ਉਹੀ ਲੱਗਿਆ, ਕੋਈ ਫਰਕ ਲੱਗਦਾ ਤਾਂ ਅਸੀਂ ਬੈਠੇ ਹਾਂ, ਸਾਨੂੰ ਦੱਸੋ।
ਹੂੰ
ਜਦੋਂ ਰੰਗ ਤੇ ਬਾਅਦ ਕਸਟਮਰ ਤੰਗ ਕਰਦਾ, ਕਿਸੇ ਨੂੰ ਵੀ ਕਰਦਾ, ਤਾਂ ਅਸੀਂ ਉਹ ਚਾਹੁੰਦੇ ਵੀ ਉਹ ਨਹੀਂ ਹੋਣਾ ਚਾਹੀਦਾ।
ਯਾਰ ਗੁਰਪ੍ਰੀਤ ਬਾਰੇ ਜੋ ਜੋ ਜਿੰਨਾ ਕੁ ਮੈਂ ਸੁਣਿਆ ਜਾਂ ਜਿੰਨੇ ਕੁ ਮਿੱਤਰ ਗੱਲ ਕਰ ਦਿੰਦੇ ਆ, ਉਹ ਕਹਿੰਦੇ ਵੀ ਯਾਰ ਇਹ ਇਹ ਆਇਆ ਹੋਇਆ ਵੀ ਜਿਹੜੀ ਤੁਹਾਡੇ ਪਰਚੀ ਬਣ ਗਈ ਨਾ, ਜੋ ਪਰਚੀ ਬਣ ਗਈ, ਟਰਾਲਾ ਤੁਹਾਡੇ ਕੋਲੇ ਆ, ਜੇ ਕੱਲ ਨੂੰ ਵੀ ਟਰਾਲੇ ਨੂੰ ਸਾਲ ਤੋਂ ਵੀ ਤੁਹਾਨੂੰ ਐਂ ਲੱਗਦਾ ਕਿ ਯਾਰ ਜਿਹੜੇ ਸਮਾਨ ਦੀ ਪਰਚੀ ਤੇ ਗੱਲ ਹੋਈ ਸੀ ਉਹ ਨਹੀਂ ਲੱਗਿਆ ਹੋਇਆ ਤਾਂ ਇਹ ਬੰਦਾ ਬੈਠਾ,
ਬੈਠੇ ਹਾਂ ਜੀ,
ਸਮਝ ਗਿਆ ਨਾ? ਇਦੋਂ ਵੱਡ ਕਈ ਵਾਰੀ ਕੀ ਹੁੰਦਾ ਕਿ ਕੋਈ ਛੁਪੀਆਂ ਹੋਈਆਂ ਚੀਜ਼ਾਂ ਜਿਹੜੀਆਂ ਬਾਅਦ ਚ ਬਾਹਰ ਨਿਕਲ ਆਉਂਦੀਆਂ ਹੈਨਾ, ਵੀ ਜਿਹਦੇ ਚ ਕੁਝ ਬੈਰਿੰਗ ਹੁੰਦੇ ਆ, ਕੁਝ ਹੋਰ ਹੁੰਦੀਆਂ।
ਬਾਅਦ ਚੋਂ ਲਿਖ ਲੈਂਦੇ ਹਾਂ। ਬਿਲਕੁਲ ਹਾਂਜੀ। ਨਹੀਂ ਬੈਰਿੰਗ ਵੀਰੇ ਆਪਣਾ ਨਵਾਂ ਹੋਊਗਾ, ਸਾਲ ਦੀ ਜੈਕ ਦੀ ਗਾਰੰਟੀ ਹੋਊਗੀ, ਠੀਕ ਹੈ ਜੀ।
ਹਾਂ ਹੂੰ ਹੂੰ
ਰਿਮ ਹੁੰਦੇ ਨੇ ਜਿਹੜੇ ਸਾਡੇ ਲਈ ਜਿਵੇਂ ਜਿੱਦਾਂ ਕਿ ਨਵਾਂ ਰਿਮ ਕੋਈ ਨਹੀਂ ਹੁੰਦਾ ਵੀਰ ਜੀ, ਸਾਰੀ ਮਤਲਬ ਖਨੌਰੀ ਤੋਂ ਹੀ ਆਉਂਦੇ ਨੇ ਤੇ ਮਤਲਬ ਕਿ ਬੇਦਾਗ ਰਿਮ ਹੁੰਦੇ ਜਿਹੜੇ ਆਪਾਂ ਪਾਉਂਦੇ।
ਹੂੰ ਹੂੰ ਅੱਛਾ, ਇਹ ਰਿਮ
ਨਵੇਂ ਵਾਲਾ ਤਾਂ ਮਤਲਬ ਕਿ ਉਹ ਝੂਠ ਹੀ ਹੋ ਜਾਂਦਾ, ਨਵਾਂ ਜੇ ਪਵਾਉਣਾ ਕਸਟਮਰ ਨੇ ਉਹ ਆ ਜਾਂਦੇ ਨੇ ਸਪੈਸ਼ਲ ਆਰਡਰ ਤੇ ਆਉਂਦੇ ਨੇ, ਉਹਦੇ ਨਾਲ ਫਿਰ ਥੋੜਾ ਰੇਟ ਦਾ ਵੇਰੀਏਸ਼ਨ ਵੱਧ ਜਾਂਦਾ।
ਮਹਿੰਗਾ ਹੋ ਜਾਂਦਾ ਰੇਟ।
ਹਾਂ, ਨਵਾਂ ਫਿਰ ਨਵਾਂ ਏਜੰਸੀ 'ਚ ਹੀ ਆਉਣਾ।
ਹਾਂ, ਨਵਾਂ ਫਿਰ ਮਹਿੰਗਾ ਹੋ ਜਾਂਦਾ।
ਹਾਂਜੀ, ਨਵਾਂ ਮਹਿੰਗਾ।
ਕਿੰਨੇ ਕੁ ਦਿਨਾਂ ਦੇ ਵਿੱਚ ਟਰਾਲਾ ਬਣ ਜਾਂਦਾ? ਜੇ ਅੱਜ ਮੰਨ ਲਓ ਤੁਹਾਡੇ ਨਾਲ ਸ਼ੁਰੂ ਕਰਦੇ ਆ ਡੀਲ, ਤਾਂ ਕਿੰਨੇ ਦਿਨਾਂ ਦੇ ਵਿੱਚ ਟਰਾਲਾ ਬਣ ਕੇ ਖੜਾ ਹੋ ਜਾਂਦਾ?
ਮੈਕਸਿਮਮ ਪੱਚੀ ਕੁ ਦਿਨ ਦੀ ਸਾਡੀ ਵੇਟਿੰਗ ਹੈ ਜੀ ਬਸ
ਪੱਚੀ ਦਿਨ ਦੇ ਵਿੱਚ।
ਪੱਚੀ। ਅਸੀਂ ਇੱਕ ਹੋਰ ਵੀ ਹੈ ਵੀਰੇ, ਮਤਲਬ ਜੋ ਕਮਿਟ ਕਰਦੇ ਆ, ਜੇ ਕੋਈ ਮੌਸਮ ਦੇ ਵਿੱਚ ਜਾਂ ਕੋਈ ਬਿਜਲੀ 'ਚ ਫਾਲਟ ਆ ਗਿਆ ਤਾਂ ਇੱਕ ਦੋ ਦਿਨ ਲੇਟ ਹੋ ਜਾਂਦਾ, ਮਗਰ ਡਿਲੀਵਰੀ ਨਹੀਂ ਅਸੀਂ ਕਸਟਮਰ ਦੀ ਲੇਟ ਕਰਦੇ। ਉਹ ਇਸ ਕਾਰਨ ਹੈ ਕਿਉਂਕਿ ਉਹ ਬੜਾ ਚਾਅ ਨਾਲ ਬਣਾਉਂਦਾ, ਅਗਲਾ ਕਹਿੰਦਾ ਵੀ ਯਾਰ ਮੈਂ ਫਸਲ ਪਾਉਣੀ ਹੈ ਤੇ ਉਹਦੀ ਫਸਲ ਹੀ ਨਾ ਵੀ ਫਿਰ ਫਾਇਦਾ ਕੀ।
ਠੀਕ। ਹੂੰ
ਲਾਰਾ ਲੱਪਾ ਨਹੀਂ ਕਰਦੇ, ਸਾਈ ਘੱਟ ਕਰ ਲਾਂਗੇ ਪਰ ਲਾਰਾ ਲੱਪਾ।
ਹਾਂ, ਵੀ ਜਿੰਨਾ ਅਸੀਂ ਦੇ ਸਕਦੇ ਹਾਂ, ਜਿੰਨੀ ਤਰੀਕ ਨੂੰ ਦੇ ਸਕਦੇ ਹਾਂ, ਉਨੀ ਤਰੀਕ ਨੂੰ ਉਹਨੂੰ ਮਿਲ ਜੂਗਾ, ਮਿਲ ਜੂਗਾ।
ਬਿਲਕੁਲ ਮਿਲ ਜੂਗਾ। ਬਸ ਕੁਦਰਤੀ ਆਫਤਾਂ ਦੋ ਨੇ ਵੀ ਉਹਦੇ ਕਰਕੇ ਇੱਕ ਦੋ ਦਿਨ ਉੱਪਰ ਨੀਚੇ ਹੋ ਜਾਂਦਾ।
ਰੰਗ ਡਿਮਾਂਡ ਤੇ ਹੋ ਜਾਂਦਾ, ਸਟਿਕਰਿੰਗ ਡਿਮਾਂਡ ਤੇ ਹੋ ਜਾਂਦੀ ਹੈ, ਪਾਸੇ ਆਸੇ ਵਾਲੀ ਡਿਮਾਂਡ ਤੇ ਹੋ ਜਾਂਦੀ ਹੈ, ਡਾਲਾ ਡਿਮਾਂਡ ਤੇ ਹੋ ਜਾਂਦਾ ਆ।
ਹਾਂਜੀ, ਡਿਮਾਂਡ ਤੇ ਬਿਲਕੁਲ, ਸਟਿਕਰਿੰਗ ਡਿਮਾਂਡ ਤੇ ਹੋਏ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਨਹੀਂ ਹਾਂ ਲੱਗ ਵੀ ਜਾਂਦਾ।
ਕਿਸੇ ਨੇ ਮੰਜਾ ਲਾਉਣਾ ਤਾਂ ਲੱਗ ਵੀ ਜਾਂਦਾ, ਜੇ ਨਹੀਂ ਲਾਉਣਾ ਤਾਂ ਨਾ ਵੀ ਲੱਗੇ।
ਹਾਂਜੀ, ਇਹਦੇ ਕੋਈ ਐਕਸਟਰਾ ਪੈਸੇ ਨਹੀਂ ਹੈਗੇ ਜੀ।
ਹੂੰ
ਅਠਾਨਵੇਂ ਚ ਲਗਵਾਉਣਾ ਲਗਵਾਵੇ, ਜੇ ਇਹਨੂੰ ਉਤਾਰਤਾ ਜੇ ਬੰਦਾ ਕੋਈ ਕਹੇ ਸਤਾਨਵੇਂ ਹੋ ਜੂ, ਫਿਰ ਸਤਾਨਵੇਂ ਵੀ ਨਹੀਂ ਹੁੰਦਾ,
ਹਾਂ, ਉਹ ਤਾਂ ਇਹ ਇਹ ਤੁਲ ਕੇ ਉਨੇ ਕਿਲੋ ਘਟ ਗਿਆ, ਇਹ ਇਹ ਉਨੇ ਕਿਲੋ ਘਟ ਗਿਆ, ਜਿਹੜੀ ਚੀਜ਼ ਲਾਹੀ ਗਈ ਉਨੇ ਕਿਲੋ ਘਟੀ ਗਈ।
ਘਟ ਗਿਆ ਬਸ। ਬਿਲਕੁਲ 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 ਬਿਲਕੁਲ, ਹਾਂਜੀ ਬਿਲਕੁਲ,
ਸਿੱਧੀ ਗੱਲ ਆ ਯਾਰ, ਮੋਟਾ ਜਿਹਾ ਹਿਸਾਬ ਹਨਾ। ਆਹ ਬੰਦੂਕ ਲੱਗੀ ਆ ਤਾਂ ਇਹ ਵੀ ਅਠਾਨਵੇਂ ਰੁਪਏ ਕਿਲੋ ਚ ਲੱਗੀ ਆ, ਲਾਹਤੀ ਤਾਂ ਇਹ ਵੀ ਅਠਾਨਵੇਂ ਰੁਪਏ ਕਿਲੋ ਚ ਲਏਗੀ ਹਨਾ।
ਸਾਰਾ ਕੁਝ ਹੀ ਹੈ ਕਿੱਲੇ 'ਚ। ਹਾਂਜੀ ਬਿਲਕੁਲ ਬਾਈ।
ਸਿੱਧੀ ਗੱਲ ਕਹਾਣੀ ਇਹ ਆ।
ਹਾਂਜੀ
ਕਸਟਮਰ ਰਿਵਿਊ ਵੀ ਜ਼ਰੂਰੀ ਆ। ਆਹ ਬੰਦੇ ਮੈਨੂੰ ਮਿਲੇ ਆ ਜਿਹੜੇ ਬੰਦਿਆਂ ਦਾ ਬਾਈ ਕਿੰਨਾ ਚੌਥਾ ਚੌਥਾ ਟਰਾਲਾ ਕਿ ਪੰਜਵਾਂ ਟਰਾਲਾ
ਪੰਜਵਾਂ ਜੀ, ਤਿੰਨ ਪਹਿਲਾਂ ਚਲੇ ਗਏ, ਦੋ ਆ ਜੀ।
ਜਾਂ ਦੋ ਆ?
ਹਾਂਜੀ
ਇਹ ਇੰਨੇ ਟਰਾਲਿਆਂ ਦਾ ਕੀ ਚਾਰ ਪਾਉਂਦੇ ਆ ਤੁਸੀਂ ਟਰਾਲਿਆਂ ਦਾ?
ਬਾਈ, ਕੰਮ ਵੀ ਬਹੁਤ ਹੈ ਮੁੰਜੀ ਦਾ ਆਪਣਾ, ਵੱਢਣੀ, ਆਲੂ ਲਾਣੇ ਜੇ, ਫਿਰ ਲੋੜ ਪੈਂਦੀ ਹੈ, ਮੰਗਣੀ ਪੈਂਦੀ ਹੈ ਦੂਜਿਆਂ ਦੀ ਟਰਾਲੀਆਂ, ਫਿਰ ਕੋਈ ਸੰਦ ਮੰਗਵਾ ਦਿੰਦਾ ਕੋਈ ਨਹੀਂ ਜੀ।
ਹਾਂ ਹਾਂ, ਤੇ ਇਹਦੇ ਇੰਨੇ ਕੀ ਪਸੰਦ ਆ ਗਏ? ਇਹੋ ਜਿਹਾ ਕੀ ਪਾਉਂਦਾ, ਖੰਡ ਪਾਉਂਦਾ ਇਹ ਟਰਾਲਿਆਂ 'ਚ?
ਬਾਈ ਚੀਜ਼ ਹੀ ਬਹੁਤ ਵਧੀਆ। ਇੱਕ ਤਾਂ ਜੀ ਮਨਪਸੰਦ ਦਾ ਕੰਮ ਹੁੰਦਾ ਜੀ ਆਪਣਾ, ਜੋ ਕਹਿ ਦਿਆ ਉਹ ਕਰ ਕਾ ਦੇਵਾ ਜੀ।
ਹਾਂ ਹੂੰ
जैसे आज आए थे, इसमें बहुत होती, मैंने जो कहा अपनी पसंद ते भाई ने सारा कुछ ला के दिया।
ਠੀਕ ਆ। ਉਹ ਜਿਹੜਾ ਮਗਰ ਗੋਤ ਲਾਇਆ ਤੁਹਾਡਾ ਲਾਇਆ ਉਹ ਤੁਹਾਡਾ ਗੋਤ ਆ ਉਹ?
ਹਾਂ, ਆਪਣਾ ਹੀ ਹੈ ਜੀ।
ਠੀਕ
ਇੱਥੇ ਆਪਣੀ ਕਾਸਟ ਲਿਖਵਾਈ ਹੈ ਜੀ ਦੂਜੀ ਦੇ, ਅਲੱਗ ਹੀ ਲਿਖਵਾਈ ਹੈ ਜੀ ਦੋਨਾਂ ਦੇ।
ਠੀਕ ਆ ਠੀਕ ਆ ਠੀਕ ਆ ਠੀਕ।
ਵਧੀਆ ਕੰਮ ਕਰਕੇ ਦਿੰਦਾ ਜੀ, ਕੋਈ ਉਹ ਨਹੀਂ ਬਾਈ, ਵਧੀਆ ਸੇਵਾ ਵੀ ਕਰਦਾ।
ਮਤਲਬ ਬੰਦਾ ਵਧੀਆ ਬੰਦਾ ਹੈ, ਬਣਵਾ ਲਈਏ ਅਸੀਂ ਟਰਾਲਾ ਇਹਨਾਂ ਤੋਂ।
ਹਾਂ ਜੀ ਹਾਂ, ਬਣਵਾਓ ਬਣਾਓ, ਆਪਾਂ ਤਾਂ ਕਹਿੰਦੇ ਆ ਜੀ।
ਲੈ ਨੰਬਰ ਕਰ ਲਓ ਨੋਟ ਯਾਰ, ਬੰਦੇ ਕੋਲੇ ਤੁਸੀਂ ਆਇਓ, ਤੁਹਾਨੂੰ ਯਾਰ ਰੂਹ ਵਾਲਾ ਬੰਦਾ ਮਿਲੂਗਾ। ਹਾਂ, ਤੁਹਾਨੂੰ ਪਤਾ ਲੱਗੂ ਵੀ ਰੂਹ ਵਾਲਾ ਬੰਦਾ, ਰੂਹ ਵਾਲੇ ਬੰਦਿਆਂ ਨੂੰ ਉਡੀਕਦਾ, ਰੂਹ ਨਾਲ ਕੰਮ ਕਰਦਾ। ਬੰਦੇ ਜਿਹੜੇ ਨਾਲ ਕੰਮ ਕਰਦੇ ਉਹ ਵੀ ਰੂਹ ਵਾਲੇ ਬੰਦੇ ਆ। ਮੁੰਡੇ ਸਾਰਾ ਸਟਾਫ ਹੀ ਆਏ ਆ, ਮੋਹ ਨਾਲ ਕੰਮ ਕਰਦਾ ਤੁਹਾਡਾ ਆਇਆਂ ਦਾ, ਤੇ ਉਹ ਕਰੂਗਾ ਤੁਹਾਨੂੰ ਆਇਆਂ ਨੂੰ ਆਏਂ ਬੁਲਾਉਣਗੇ ਵੀ ਜਿਵੇਂ ਕੋਈ ਰਿਸ਼ਤੇਦਾਰ ਬਹੁਤ ਚਿਰ ਮਗਰੋਂ ਆਇਆ ਸੀ ਭਾਈ, ਮਸਾਂ ਹੀ ਮਿਲਿਆ, ਐਵੇਂ ਦਾ ਸਾਰਾ ਸਟਾਫ ਆ। ਬਹੁਤ ਆਨੰਦ ਨਾਲ ਕੰਮ ਕਰਦੇ। ਜੇ ਕੋਈ ਵੀ ਸੱਜਣ ਕੰਮ ਕਰਾਉਣਾ ਚਾਹੁੰਦਾ ਟਰਾਲੇ ਦਾ। ਇੱਕ ਹੋਰ ਗੱਲ ਦੱਸ ਗੁਰਪ੍ਰੀਤ, ਇਕੱਲੇ ਟਰਾਲੇ ਹੀ ਬਣਾਉਂਦੇ ਆ? ਕਿਉਂਕਿ ਤੁਹਾਡੇ ਬੋਰਡ ਤੇ ਕਈ ਕੁਛ ਜਿਹਾ ਲੱਗਿਆ ਵਾ।
ਵੀਰ ਜੀ, ਪਹਿਲਾਂ ਮਤਲਬ ਕਿ ਯੂਪੀ 'ਚ ਬੜਾ ਕੰਮ ਕੀਤਾ।
ਹਾਂਜੀ ਹਾਂਜੀ
ਮਾਡਲ ਲੋਡਰ ਵੀ ਬਣਾਉਂਦੇ ਆ ਆਪਾਂ, ਸੁਪਰ ਸੀਡਰ ਵੀ ਬਣਾਉਂਦੇ ਆ, ਰੂਟਾਵੀਟਰ ਵੀ ਬਣਾਉਂਦੇ ਆ, ਪਰ ਔਨ ਡਿਮਾਂਡ ਤੇ ਆ।
ਹੂੰ
ਟਰਾਲੀ ਮੇਨ ਫੋਕਸ ਹੈ।
ਹੁਣ ਟਰਾਲਿਆਂ ਵਾਲੇ ਪਾਸੇ ਹੋ ਗਏ।
ਹਾਂ, ਬਿਲਕੁਲ ਮੇਨ ਫੋਕਸ।
ਠੀਕ ਹੈ। ਟਰਾਲੇ ਵੈਸੇ ਨਾ ਮੈਂ ਤੁਹਾਨੂੰ ਦੱਸਦਾ ਗੱਲ, ਮੇਰਾ ਇੱਕ ਐਕਸਪੀਰੀਅੰਸ ਹੈ, ਮੇਰੇ ਮਿੱਤਰਾਂ ਨੇ ਕਈਆਂ ਨੇ ਟਰਾਲੇ ਸ਼ੁਰੂ ਵੀ ਕੀਤੇ, ਉਹ ਹੋਰ ਪਾਸੇ ਨੂੰ ਹੋਰ ਪਾਸਿਆਂ ਨੂੰ ਨਿਕਲ ਗਏ, ਕਿਉਂਕਿ ਟਰਾਲੇ ਜੇ ਮੰਨ ਕੇ ਚੱਲੋ ਕਈ ਸੰਦਾਂ ਦੇ ਨਾਲ ਟਰਾਲਾ ਬਣਾਉਂਦੇ ਆ ਤਾਂ ਟਰਾਲਾ ਲੰਮਾ ਦੂਰ ਬਹੁਤ ਚਲਿਆ ਜਾਂਦਾ।
ਹਾਂਜੀ।
ਜਦੋਂ ਦੂਰ ਚਲਿਆ ਜਾਂਦਾ ਤਾਂ ਜਦੋਂ ਤੱਕ ਸਾਈ ਕੀਤੀ ਹੁੰਦੀ ਹੈ ਤਾਂ ਜਦੋਂ ਤੱਕ ਦਿੰਨੇ ਆ ਉਦੋਂ ਤੱਕ ਰੇਟ ਵੱਧ ਜਾਂਦੇ ਆ ਲੋਹੇ ਲਾਹੇ ਦੇ।
ਨਹੀਂ ਵੀ ਜੀ, ਉਹ ਤਾਂ ਜਿਹੜਾ ਆਪਾਂ ਜਿਸ ਦਿਨ ਲਿਖਤਾ, ਘਟ ਗਿਆ ਤਾਂ ਵੀ ਮੇਰਾ, ਵੱਧ ਗਿਆ ਤਾਂ ਵੀ ਮੇਰਾ।
ਹਾਂ, ਵੱਧ ਗਿਆ ਤਾਂ ਵੀ ਹੈ।
ਕਸਟਮਰ ਨੂੰ ਫੋਨ ਨਹੀਂ ਆਊਗਾ ਵੀਰ ਜੀ ਇੱਥੇ ਆਪਾਂ ਨੂੰ ਲਾਸ ਪੈ ਰਿਹਾ ਨਾ, ਇਹ ਤਾਂ ਬਿਲਕੁਲ ਨਹੀਂ।
ਹੂੰ ਹੂੰ ਤੇ ਇੱਕ ਗੱਲ ਹੋਰ ਵੀ ਹੈ, ਜਿਹੜਾ ਜਲਦੀ ਦੇ ਸਕਦਾ ਉਹੀ ਦੇ ਸਕਦਾ, ਜਿਹੜਾ ਲੇਟ ਕਰਦਾ ਉਹ ਦੇ ਹੀ ਨਹੀਂ ਸਕਦਾ, ਉਹ ਦੇ ਹੀ ਨਹੀਂ ਸਕਦਾ।
ਹਾਂ ਹਾਂ, ਉਹ ਦੇ ਨਹੀਂ ਸਕਦਾ।
ਉਹਨੂੰ ਪ੍ਰੋਬਲਮ ਸਭ ਤੋਂ ਵੱਡੀ ਰੇਟ ਦੀ ਹੋਈ ਪੈਣੀ ਆ, ਕਿਉਂਕਿ ਜੇ ਹੁਣ ਮੈਂ ਅੱਜ ਸਾਈ ਲੈ ਲਈ ਤੇ ਬਾਈ ਕੱਲ ਨੂੰ ਛੇ ਮਹੀਨਿਆਂ ਨੂੰ ਰੇਟ ਗਏ ਚੜ੍ਹ, ਲੋਹੇ ਦਾ ਤਾਂ ਪਤਾ ਕੋਈ ਨਹੀਂ, ਤੇ ਫਿਰ ਬਾਈ ਦੁਕਾਨਦਾਰ ਦੀਆਂ ਨਿਕਲ ਜਾਂਦੀਆਂ ਚੀਕਾਂ।
ਬਿਲਕੁਲ ਬਿਲਕੁਲ
ਫਿਰ ਦੁਕਾਨਦਾਰ ਲੇਟ ਪਤਾ ਕਿਹੜੀ ਗੱਲ ਤੋਂ ਕਰੀ ਜਾਂਦਾ ਕਿ ਮਹੀਨੇ ਨੂੰ ਸਸਤਾ ਹੋ ਜੂ, ਮਹੀਨੇ ਨੂੰ ਸਸਤਾ ਹੋ ਜੂ, ਮਹੀਨੇ ਨੂੰ ਸਸਤਾ ਹੋ ਜੂ, ਫਿਰ ਸਸਤਾ ਹੁੰਦਾ ਨਹੀਂ, ਫਿਰ ਛਿੱਤਰੋ ਛਿੱਤਰੀ ਹੋਈ ਜਾਂਦੀ।
ਹਾਂਜੀ, ਨਹੀਂ ਉਹ ਚੀਜ਼ ਤਾਂ ਵੀਰ ਜੀ ਆਪਾਂ ਕਦੇ ਮਤਲਬ ਸੋਚੀ ਨਹੀਂ ਨਾ ਕਰਨੀ। ਉਹ ਤਾਂ ਫਿਰ ਜੇ ਮੈਂ ਵੱਧ ਗਿਆ ਤਾਂ ਵੀ ਮੇਰਾ, ਘਟ ਗਿਆ ਤਾਂ ਵੀ ਮੇਰਾ।
ਹਾਂ ਹਾਂ
ਜੇ ਹੁਣ ਘਟ ਗਿਆ ਫਿਰ ਕਸਟਮਰ ਨੂੰ ਮੈਂ ਘਟਾਉਣਾ ਵੀ ਕੋਈ ਨਹੀਂ।
ਹਾਂ ਜਿਹੜਾ ਟਰਾਲਿਆਂ ਦਾ ਕੰਮ ਕਰਦਾ ਨਾ ਬਾਈ, ਜਿਹੜਾ ਐਵੇਂ ਤੁਹਾਡੇ ਵਾਂਗੂ ਲੀਹ ਤੇ ਕੰਮ ਕਰਦਾ ਉਹੀ ਕਰਦਾ, ਦੂਜੇ ਤੋਂ ਹੁੰਦਾ ਨਹੀਂ।
ਹਾਂਜੀ ਹਾਂਜੀ।
ਨੰਬਰ ਨੋਟ ਕਰ ਲਓ ਬਾਈ ਗੁਰਪ੍ਰੀਤ ਦਾ, ਗੇੜਾ ਮਾਰਿਓ ਯਾਰ, ਭਵਾਨੀਗੜ੍ਹ ਦੇ ਨਾਲ ਹੀ ਪਿੰਡ ਆ ਬਾਈ। ਕਿਹੜਾ ਪਿੰਡ ਆ ਇਹ?
ਜੌਲੀਆਂ ਪਿੰਡ ਆ ਬਾਈ ਜੀ।
ਜੌਲੀਆਂ ਪਿੰਡ ਆ ਇਹ।
ਹਾਂਜੀ ਹਾਂ, ਭਵਾਨੀਗੜ੍ਹ ਤੋਂ ਪੰਜ ਕਿਲੋਮੀਟਰ ਰਸਤੇ, ਮਤਲਬ ਕਿ ਸਾਡੇ ਭਵਾਨੀਗੜ੍ਹ ਬੜੇ ਟਰਾਲੇ ਬਣਦੇ ਨੇ ਤੇ ਸਟਾਫ ਸਾਰੇ ਭਵਾਨੀਗੜ੍ਹ ਦਾ ਪੁਰਾਣਾ ਆਪਣੇ ਲਵੇ, ਜਿੰਨਾ ਵੀ ਮੁੰਡੇ ਮਤਲਬ ਕਿ ਘੱਟੋ ਘੱਟ ਮਤਲਬ ਪੰਦਰਾਂ ਪੰਦਰਾਂ ਸਾਲ ਐਕਸਪੀਰੀਅੰਸ ਵਾਲੇ ਨੇ ਵਿੱਚ, ਤੇ ਸੱਤ ਸੱਤ ਅੱਠ ਅੱਠ ਸਾਲ ਵਾਲੇ ਤਾਂ ਨਾਰਮਲ ਹੀ ਨੇ।
ਹੂੰ ਹੂੰ ਤੇ ਮੈਨੂੰ ਲੱਗਦਾ ਤੁਹਾਨੂੰ ਕੰਮ ਪਸੰਦ ਆਇਆ ਹੋਊਗਾ, ਕੰਮ ਸੋਹਣਾ ਵੀ ਬਹੁਤ ਕਰਦਾ, ਰੰਗ ਰੁੰਗ ਸਮੇਤ ਫਿਨਿਸ਼ਿੰਗ ਸਾਰੀ ਆਲ ਡਨ ਆ। ਨੰਬਰ ਨੋਟ ਕਰੋ ਬਾਈ ਦਾ।